ਤਾਰ ਰਹੀ ਹੈ ਆਪਣੇ ਵਰਗੇ ਹਿਰਦਿਆਂ ਨੂੰ, ਜਦੋਂ ਸੁਣਦੇ ਆਂ, ਪੜ੍ਹਦੇ ਆਂ, ਮੰਨਦੇ ਆਂ, ਜ਼ਿੰਦਗੀ 'ਚ ਲਾਗੂ ਕਰਦੇ ਆਂ। ਉਵੇਂ ਗੁਰਮੁਖ ਪਿਆਰਿਓ ਕਈਆਂ ਨੂੰ ਤਾਰਿਆ, ਉੱਥੇ ਭਾਈ ਜੇਠੇ ਦਾ ਜੀਵਨ ਬਦਲ ਕੇ ਰੱਖਤਾ। ਸਤਿਗੁਰਾਂ ਜੀ ਦੀ ਬਾਣੀ ਨੇ ਭਾਈ ਜੇਠੇ ਦਾ ਜੀਵਨ ਬਦਲਤਾ। ਜਿਵੇਂ ਗੁਰਮੁਖ ਪਿਆਰਿਓ ਜਿਨ੍ਹਾਂ ਨੇ ਨਾਮ ਜਪਿਆ, ਭਗਤ ਕਬੀਰ ਫਰੀਦ, ਭਗਤ ਰਵਿਦਾਸ ਜੀ, ਭਗਤ ਸੈਣ ਜੀ ਵਰਗੇ। ਕਬੀਰ ਕਹਿੰਦਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਹਿੰਦੇ ਮੇਰਾ ਤਾਂ ਕੁਝ ਹੈ ਹੀ ਨਹੀਂ, ਮੇਰਾ ਤਾਂ ਕੁਝ ਹੈ ਹੀ ਨਹੀਂ ਪ੍ਰਮਾਤਮਾ, ਇਹ ਤਾਂ ਸਾਰਾ ਕੁਝ ਹੀ ਤੇਰਾ ਹੈ। ਕਬੀਰ ਜੀ ਕਹਿੰਦੇ ਪਤਾ ਨਹੀਂ ਰੱਬ ਨੇ ਕੈਸੀ ਕਿਰਪਾ ਕੀਤੀ, ਮੈਂ ਤਾਂ ਨਾਮ ਜਪਿਆ ਉਹਦਾ, ਆ ਜਿਹੜੀ ਚਾਰੇ ਪਾਸੇ ਕਬੀਰ ਕਬੀਰ ਹੋਈ ਹੈ, ਕਹਿੰਦੇ ਇਹ ਤਾਂ ਰੱਬ ਦੀ ਕਿਰਪਾ ਹੈ। ਜਿਵੇਂ ਭਾਈ ਜੇਠੇ ਦੇ ਅੰਦਰ ਐਸੀ ਕਿਰਪਾ ਹੋਈ, ਭਾਈ ਜੇਠੇ ਦੇ ਅੰਦਰ ਐਸਾ ਵਸਿਆ, ਤੇ ਗੁਰਮੁਖ ਪਿਆਰਿਓ ਭਾਈ ਜੇਠੇ ਦਾ ਜੀਵਨ ਬਦਲ ਕੇ ਰੱਖਤਾ। ਹੁਣ ਨਾਮ ਦੀ ਗੱਲ ਹੁੰਦੀ ਹੈ, ਜਿਵੇਂ ਭਗਤ ਕਬੀਰ ਦਾ ਜੀਵਨ ਬਦਲਿਆ। ਮਹਾਂਪੁਰਸ਼ਾਂ ਨੇ ਪੜ੍ਹਿਆ ਕਰਨਾ ਕਿਵੇਂ ਭਗਤ ਕਬੀਰ ਦਾ ਜੀਵਨ ਬਦਲਿਆ, ਗੱਜ ਵੱਜ ਕੇ ਪੜ੍ਹਿਓ ਭਾਈ। ਉਹ ਰੱਬ ਬਣ ਗਿਆ ਸੀ ਕਬੀਰ ਜੁਲਾਹਾ, ਦੇਹੀ ਵਿੱਚ ਨਾਮ ਬੀਜ ਕੇ ਉਹ ਬਣ ਗਿਆ ਸੀ ਕਬੀਰ ਜੁਲਾਹਾ, ਦੇਹੀ ਵਿੱਚ ਨਾਮ ਬੀਜ ਕੇ।
ਬਣ ਗਿਆ ਕਬੀਰ ਜੁਲਾਹਾ, ਦੇਹੀ ਵਿੱਚ ਨਾਮ ਬੀਜ ਕੇ। ਰੱਬ ਬਣ ਗਿਆ ਕਬੀਰ ਜੁਲਾਹਾ, ਦੇਹੀ ਵਿੱਚ ਨਾਮ
ਬੀਜ ਕੇ।
ਰੱਬ ਬਣ ਗਿਆ ਕਬੀਰ ਜੁਲਾਹਾ, ਦੇਹੀ ਵਿੱਚ ਨਾਮ ਬੀਜ ਕੇ। ਰੱਬ ਬਣ ਗਿਆ ਕਬੀਰ ਜੁਲਾਹਾ, ਦੇਹੀ ਵਿੱਚ ਨਾਮ ਬੀਜ ਕੇ।
ਰੱਬ ਬਣ ਗਿਆ ਕਬੀਰ ਜੁਲਾਹਾ, ਦੇਹੀ ਵਿੱਚ ਨਾਮ ਬੀਜ ਕੇ। ਬਣ ਗਿਆ ਕਬੀਰ ਜੁਲਾਹਾ, ਦੇਹੀ ਵਿੱਚ ਨਾਮ ਬੀਜ ਕੇ।
ਓ ਰੱਬ ਬਣ ਗਿਆ
ਕਬੀਰ ਜੁਲਾਹਾ, ਦੇਹੀ ਵਿੱਚ
ਨਾਮ ਬੀਜ ਕੇ।
ਓ ਰੱਬ ਬਣ ਗਿਆ ਕਬੀਰ ਜੁਲਾਹਾ,
ਦੇਹੀ ਵਿੱਚ ਨਾਮ ਬੀਜ ਕੇ।
ਰੱਬ ਬਣ ਗਿਆ ਕਬੀਰ ਜਲਾਹਾ, ਦੇਹੀ ਵਿੱਚ ਨਾਮ ਬੀਜ ਕੇ। ਰੱਬ ਬਣ ਗਿਆ ਕਬੀਰ ਜਲਾਹਾ, ਦੇਹੀ ਵਿੱਚ ਨਾਮ ਬੀਜ ਕੇ।
ਉਹ ਰੱਬ ਬਣ ਗਿਆ ਕਬੀਰ ਜੁਲਾਹਾਇਓ, ਉਹ ਬਣ ਗਿਆ ਕਬੀਰ ਜਲਾਹਾ ਬਈ।
ਓ ਰੱਬ ਬਣ ਗਿਆ ਕਬੀਰ ਜੁਲਾਹਾ, ਰੱਬ ਬਣ ਗਿਆ ਕਬੀਰ ਜੁਲਾਹਾ।
ਰੱਬ ਬਣ ਗਿਆ ਕਬੀਰ ਜਲਾਹਾ, ਰੱਬ ਬਣ ਗਿਆ ਕਬੀਰ ਜਲਾਹਾ।
ਪਿਆਰੇ ਜੀ, ਦੇਹੀ ਵਿੱਚ ਨਾਮ ਬੀਜ ਕੇ, ਪਿਆਰਿਓ, ਦੇਹੀ ਵਿੱਚ ਨਾਮ ਬੀਜ ਕੇ ਓ।
ਵਾਹ ਵਾਹ।
ਪਿਆਰੇ ਜੀ, ਵਿੱਚ ਨਾਮ ਬੀਜ ਕੇ, ਪਿਆਰਿਆ, ਦੇਹੀ ਵਿੱਚ ਨਾਮ ਬੀਜ ਕੇ।
ਦੇਹੀ ਪਿਆਰੇ ਜੀ, ਦੇਹੀ ਵਿੱਚ ਨਾਮ ਬੀਜ ਕੇ, ਪਿਆਰਿਆ, ਦੇਹੀ ਵਿੱਚ ਨਾਮ ਬੀਜ ਕੇ।
ਉਹ ਰੱਬ ਬਣ ਗਿਆ ਕਬੀਰ ਜੁਲਾਹਾਇਓ, ਉਹ ਬਣ ਗਿਆ ਕਬੀਰ ਜੁਲਾਹਾ।
ਬਣ ਗਿਆ ਕਬੀਰ ਜੁਲਾਹਾ,
ਰੱਬ
ਬਣ ਗਿਆ ਕਬੀਰ ਜੁਲਾਹਾ।
ਰੱਬ ਬਣ ਗਿਆ ਕਬੀਰ ਜਲਾਹਾ, ਰੱਬ ਬਣ ਗਿਆ ਕਬੀਰ ਜਲਾਹਾ।
ਪਿਆਰੇ ਜੀ, ਦੇਹੀ ਵਿੱਚ ਨਾਮ ਬੀਜ ਕੇ, ਪਿਆਰਿਓ, ਦੇਹੀ ਵਿੱਚ ਨਾਮ ਬੀਜ ਕੇ ਓ।
ਪਿਆਰੇ ਜੀ, ਦੇਹੀ ਵਿੱਚ ਨਾਮ
ਬੀਜ ਕੇ,
ਪਿਆਰਿਆ, ਦੇਹੀ ਵਿੱਚ ਨਾਮ ਬੀਜ ਪਿਆਰੇ ਜੀ, ਦੇਹੀ ਵਿੱਚ ਨਾਮ ਬੀਜ ਕੇ, ਪਿਆਰਿਆ, ਦੇਹੀ ਵਿੱਚ ਨਾਮ ਬੀਜ ਕੇ।
ਕੇ।
ਸਾਧ ਸੰਗਤ ਜਿਵੇਂ ਭਗਤ ਕਬੀਰ, ਫਰੀਦ, ਸਧਨਾ ਸੈਣ ਵਰਗੇ, ਰਵਿਦਾਸ ਜੀ ਵਰਗਿਆਂ ਨੇ ਉਸ ਰੱਬ ਨੂੰ ਪਾਇਆ ਤੇ ਭਾਈ ਜੇਠਾ ਇਉਂ ਸੇਵਾ ਕਰਦਾ ਫਿਰਦਾ ਗੁਰੂ ਅਮਰਦਾਸ ਮਹਾਰਾਜ ਜੀ ਸੇਵਾ ਕਰਦਾ ਫਿਰਦਾ ਭੱਜ ਭੱਜ ਕੇ। ਤੇ ਜਦੋਂ ਸੇਵਾ ਕਰਦਾ ਗੁਰੂ।